ਚੱਢਾ ਲੁੱਟ ਕੇ 500-700 ਕਰੋੜ ਪੰਜਾਬ ਦਾ, ਅੱਜ ਇੰਗਲੈਂਡ ਦੇ ਵਿੱਚ ਬੈਠਾ ਬਾਪੂ ਜੀ। ਇੰਗਲੈਂਡ ਤੋਂ ਆਉਣ ਨੂੰ ਤਿਆਰ ਨਹੀਂ, ਭਾਜਪਾ ਜੁਆਇਨ ਕਰਨ ਨੂੰ ਫਿਰਦਾ। ਕੀ ਨਿਕਲਿਆ ਦੱਸੋ? ਕਿਹੜਾ ਖੜਦਾ ਮੋਦੀ ਅੱਗੇ? ਕੋਈ ਨਹੀਂ ਟਿਕ ਰਿਹਾ ਬਾਪੂ ਜੀ। ਮੋਦੀ ਅੱਗੇ ਕੌਣ ਟਿਕ ਰਿਹਾ? ਆਪਾਂ ਟਿਕ ਰਹੇ ਹਾਂ। ਆਪਾਂ ਖੜ ਰਹੇ ਹਾਂ ਮੋਦੀ ਅੱਗੇ ਵੀ ਅਸੀਂ ਆਪਣੇ ਪੰਜਾਬ ਲਈ ਖੜੇ ਹਾਂ, ਅਸੀਂ ਆਪਣੀ ਮਿੱਟੀ ਲਈ ਖੜੇ ਹਾਂ, ਅਸੀਂ ਆਪਣੇ ਇਤਿਹਾਸ ਬਚਾਉਣ ਲਈ ਖੜੇ ਹਾਂ, ਅਸੀਂ ਆਪਣੇ ਪਾਣੀ ਬਚਾਉਣ ਲਈ ਖੜੇ ਹਾਂ। ਇਸ ਕਰਕੇ ਗੱਲ ਬਾਪੂ ਜੀ ਕਮੀ ਇੱਥੋਂ ਆ ਕਿ ਸਾਰੇ ਸਾਰੇ ਬਾਂਹ ਮਰੋੜੀ ਹੋਈ ਆ। ਇੱਕ ਗੱਲ ਮੇਰੀ ਕਹੀ ਹੋਈ ਯਾਦ ਰੱਖਿਓ, ਇੱਧਰ ਧਿਆਨ ਦੇ ਲਓ ਮੇਰੇ ਨੌਜਵਾਨ ਮੇਰੇ ਭਰਾਵੋ, ਮੈਂ ਸੱਥ ਦੇ ਵਿੱਚ ਖੜ ਕੇ ਗੱਲ ਕਰਕੇ ਜਾਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ, ਉਹ ਵੀ ਭਾਜਪਾ ਦੇ ਵਿੱਚ ਰਲੂ। ਤੁਸੀਂ ਕਹੋਗੇ ਐ ਨਹੀਂ ਰਲ ਸਕਦਾ ਬਾਈ, ਰਲੂ। ਜਦੋਂ NSA ਲਵਾਉਣਾ ਉਦੋਂ ਅਮਿਤ ਸ਼ਾਹ ਨਾਲ ਪੱਕੀ ਯਾਰੀ ਹੈ, ਜਦੋਂ ਕੋਈ ਪੰਜਾਬ ਤੇ ਕਾਰਵਾਈ ਕਰਾਉਣੀ ਉਦੋਂ ਅਮਿਤ ਸ਼ਾਹ ਨਾਲ ਪੱਕੀ ਯਾਰੀ ਹੈ। ਅਮਿਤ ਸ਼ਾਹ ਕਹਿੰਦਾ ਕਿ ਪਰਚਾ ਦਰਜ ਨਹੀਂ ਕਰਨਾ ਉਹਦੇ ਵਾਲਾ ਸ਼ੁਭਕਰਨ ਵਾਲਾ, ਜੇ ਬਾਈ ਨੇਮ ਪਰਚਾ ਦਰਜ ਕਰਿਆ ਮੈਂ ਤੇਰੀ ਧੌਣ ਮਰੋੜ ਦੂੰ, ਮੈਂ ਤੇਰੀ ਬਾਂਹ ਮਰੋੜ ਦੂੰ। ਪਰਚਾ ਤਾਂ ਨਹੀਂ ਦਰਜ ਕੀਤਾ। ਕਿਸੇ ਟਾਈਮ ਸਾਡਾ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀਗਾ ਵੀ ਜਿਹੜਾ ਬਹਿਬਲ ਕਲਾਂ ਵਾਲਾ ਗੋਲੀ ਕਾਂਡ ਹੋਇਆ, ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ। ਅੱਜ ਤੇਰੇ ਵਾਰੀ ਭਰਾਵਾ ਪੁਲਿਸ ਕਿਵੇਂ ਅਣਪਛਾਤੀ ਹੋਊਗੀ? ਉਹੀ ਭਾਰਤ ਦੀ ਪੁਲਿਸ ਹੈ, ਉਹੀ ਭਾਰਤ ਦੀ ਫੌਜ ਹੈ, ਉਹੀ ਲੋਕ ਨੇ, ਉਹੀ ਲੀਡਰ ਨੇ, ਅੱਜ ਕਿਵੇਂ ਅਣਪਛਾਤੇ ਹੋ ਗਏ? ਇਸ ਕਰਕੇ ਪਤਾ ਲੱਗਦਾ ਕਿ ਅੰਦਰੋਂ ਯਾਰੀ ਪੱਕੀ ਆ। ਜਦੋਂ ਪਤਾ ਲੱਗਾ ਕਿ ਮੁੱਖ ਮੰਤਰੀ ਨਹੀਂ ਬਣਦਾ, ਅਗਲੀ ਵਾਰ ਫਿਰ ਭਾਜਪਾ ਦੇ ਵਿੱਚ ਪੜਕ ਦੇਣੇ ਵਗ ਜੂ। ਜਿਹੜਾ ਇਹ ਬੰਦਾ ਲੁੱਟਦਾ, ਜਿਹੜੇ ਨੇ ਪੈਸਾ ਇਕੱਠਾ ਕਰ ਲਿਆ, ਉਹ ਭਾਜਪਾ ਦੇ ਵਿੱਚ ਵਗ ਜਾਓ, ਤੁਹਾਨੂੰ ਕੱਖ ਨਹੀਂ ਹੁੰਦਾ। ਪਰ ਜਿਹੜਾ ਬੰਦਾ ਭਾਜਪਾ ਦੇ ਵਿੱਚ ਨਾ ਗਿਆ, ਜਿਹੜਾ ਭਾਜਪਾ ਦੇ ਵਿੱਚ ਵਗ ਗਿਆ, ਉਹ ਤਾਂ ਬਹੁਤ ਤਕੜਾ ਐਨ ਬਹੁਤ ਸੁੱਚਾ ਆਦਮੀ ਹੈ, ਜਿਹਨੇ ਮਰਜ਼ੀ ਜਿੰਨਾ ਮਰਜ਼ੀ ਉਹਨੇ ਲੁੱਟ ਲਿਆ। ਪਰ ਜਿਹੜਾ ਭਾਜਪਾ ਦੇ ਵਿੱਚ ਨਹੀਂ ਜਾਂਦਾ ਉਹ ਚੋਰ ਹੈ। ਇਸ ਕਰਕੇ ਇਹ ਗੱਲ ਜਿਹੜੀ ਸਮਝਣ ਵਾਲੀ ਗੱਲ ਇਹ ਆ ਬਾਪੂ ਕਿ ਸਾਰੇ ਦੇ ਸਾਰੇ ਅੰਦਰੋਂ ਮਿਲੇ ਹੋਏ ਨੇਗੇ। ਆਪਾਂ ਇਸ ਨੂੰ ਦੇਖੀਏ ਵੀ ਲੜਾਈ ਤਾਂ ਆਪਾਂ ਨੂੰ ਹੀ ਲੋਕਾਂ ਨੂੰ ਆਮ ਨੂੰ ਲੜਨੀ ਪੈਣੀ ਹੈ। ਹੁਣ।